ਜੋਗੀ ਉੱਤਰ ਪਹਾੜੋਂ ਆਏ, ਲੋਕਾਂ ਦੇ ਕੀ ਢਿੱਡ ਮੱਚਦੇ ਆ। ਇੱਕ ਤਾਂ ਜੁੱਤੀ ਬੜੀ ਲੱਗਦੀ ਐ। ਆਹਾ ਹਾ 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 ਹਾ, ਬੜਾ ਚੰਗਾ ਮਾਹੌਲ ਬਣਿਆ ਪਿਆ, ਹਵਾ ਬੜੀ ਠੰਡੀ ਚਲਦੀ ਪਈ ਐ। ਲੈ ਵੀ ਮਣਾ, ਇਸ ਘਰੇ ਆ ਗਏ। ਉਦੋਂ ਆਏ ਸੀ ਪਿਛਲੀ ਵਾਰੀ, ਕਹਿ ਕੇ ਗਏ ਸੀ ਕਿ ਮਹਿਲ ਪਾਉਂਗੇ, ਵਾਕਈ ਮਹਿਲ ਛੱਤਿਆ। ਕਿਆ ਬਾਤਾਂ ਨੇ, ਆ ਹਾ ਹਾ ਹਾ। ਲੈ ਮਾੜਾ ਜੇ ਪੈਰ ਸਹੀ ਕਰਕੇ ਘਰੇ ਚੱਲੀਏ, ਜਰਾ ਮੁੱਛ ਮੁੱਛ ਸਹੀ ਕਰ ਲਈਏ। ਐ ਭਲਾ ਹੋਵੇ ਮਹਾਰਾਜ, ਰਾਜੀ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ। ਕੋਈ ਘਰੇ ਹੈਗਾ ਖੈਰਾ ਵਾਲਿਓ? ਲੱਗਦਾ ਤਾਂ ਘਰੇ ਕੋਈ ਨਹੀਂ ਹੈਗਾ ਗਾ, ਖਾਲੀ ਛੱਡੀ ਬੈਠੇ ਆ। ਪਾ ਵੀ ਚਰਨ ਸੰਤਾ। ਆਹ, ਲੱਗਦਾ ਤਾਂ ਕੋਈ ਘਰੇ ਹੈ ਨਹੀਂ। ਵਾਹ ਵੀ ਵਾਹ, ਗੰਨੇ ਗੁੰਨੇ ਲਾ ਰੱਖੇ, ਕਿਆ ਮਾਹੌਲ ਬਣਾਇਆ। ਆਹਾ ਹਾ, ਟੇਕ ਮੈਂ ਆਪਣੇ ਹੱਥਾਂ ਨਾਲ ਲਾ ਕੇ ਗਿਆ ਸੀ। ਇਹ ਰੁੱਖ ਲਾਉਣੇ ਚਾਹੀਦੇ, ਪਤਾ ਨਹੀਂ ਲੋਕਾਂ ਨੂੰ ਕੀ ਹੋਇਆ, ਪੱਟੀ ਜਾਂਦੇ ਪੱਟੀ ਜਾਂਦੇ, ਲਾਉਂਦਾ ਕੋਈ ਵੀ ਨਹੀਂ। ਆਹਾ, ਕਿਆ ਛਾਂ ਹੈ। ਗੱਡੀਆਂ ਵੀ ਲੈ ਲਈਆਂ ਨੇ, ਬੋਲ ਹੋਏ ਨੇ ਨਾ ਫਿਰ। ਪਿੰਜਰਾ ਖਾਲੀ ਛੱਡੀ ਬੈਠੇ, ਕੁੱਤਾ ਕਤਾ ਕੋਈ ਵੀ ਨਹੀਂ ਲੱਗਦਾ। ਆ ਮਹਾਰਾਜ, ਕੋਈ ਘਰੇ ਹੈਗਾ ਕਿ ਨਹੀਂ? ਓ ਬਾਈ ਜੀ, ਭੈਣ ਵੀ ਘਰੇ ਨਹੀਂ ਲੱਗਦੀ ਮੈਨੂੰ ਲੱਗਦਾ। ਆ ਮੋਟਰਸਾਈਕਲ ਟਕੀ ਬੈਠੇ, ਇੰਨੀ ਗਰਮੀ ਕਿ ਠੰਡ ਲੱਗਦੀ ਆ। ਬੜੀ ਚੰਗੀ ਗੱਡੀ ਇਹੋ ਜੀ ਨਾਥਾਂ ਕੋਲੇ ਹੋਣੀ ਚਾਹੀਦੀ ਆ। ਪੈਦਲ ਯਾਤਰਾ ਕਰ ਕਰਕੇ ਪੈਰ ਥੱਕ ਜਾਂਦੇ ਆ। ਗੱਡੀ ਚੰਗੀ ਲੱਗਦੀ ਆ। ਪੁੱਛਦੇ ਆ ਭੈਣ ਨੂੰ, ਕੀ ਪਤਾ ਦੇ ਹੀ ਦਵੇ। ਆਹ ਗੇਟ ਲੱਗਦਾ ਮੈਨੂੰ, ਪਰ ਛੱਡ ਮਣਾ, ਐਦਾਂ ਨਹੀਂ ਜਾਈਦਾ। ਦੇਖਦੇ ਆ ਉਧਰਲੀ ਸਾਈਡ ਕੌਣ ਆ। ਮਹਾਰਾਜ, ਕੋਈ ਘਰੇ ਹੈਗਾ ਕਿ ਨਹੀਂ? ਕੋਈ ਨਹੀਂ ਲੱਗਦਾ। ਤੇ ਲੱਗਦਾ ਆ ਦਰਵਾਜ਼ਾ ਖੁੱਲਾ, ਨਾਲੇ ਮਾੜਾ ਮੋਟਾ ਪਿਸ਼ਾਬ ਪਸ਼ੂਬ ਕਰ ਲਾਂਗੇ। ਕੋਈ ਨਹੀਂ ਗਿਆ। ਬੇਟਾ, ਘਰੇ ਹੈ ਕੋਈ? ਤੇਰੇ ਮਾਤਾ ਜੀ ਕਿੱਥੇ ਆ?
ਤੂੰ ਕੀ ਲੈਣਾ?
ਮੈਂ ਮਿਲਣਾ ਸੀ ਉਹਨਾਂ ਨੂੰ। ਆਪਾਂ ਪਿਛਲੀ ਵਾਰੀ ਕਰਾਰ ਕਰਕੇ ਗਈ ਸੀ ਵੀ ਘਰ ਮਹਿਲ ਬਣੇਗਾ, ਛੱਤ ਪੂਰੀ ਪਵੇਗੀ, ਗੱਡੀਆਂ ਆਉਣਗੀਆਂ, ਕਾਰੋਬਾਰ ਚੱਲੇਗਾ। ਜੇ ਹੈ ਹੈ ਤੇ ਪੁੱਤਰ ਮਾੜਾ ਜਿਹਾ ਕਹਿ ਹੈ ਕਰੇ।
ਅਸੀਂ ਤਾਂ ਆਪਦੀ ਮਿਹਨਤ ਦਾ ਬਣਾਇਆਗਾ ਘਰ।
ਹਾਂ, ਮਿਹਨਤ ਤਾਂ ਤੂੰ ਕਰੀ ਜਾਂਦਾ, ਛੇਤੀ ਕਰ ਫਿਰ ਗੱਲ। ਮਾੜੀ ਜਿਹੀ ਆਵਾਜ਼ ਮਾਰ ਬੇਬੇ ਨੂੰ। ਓਹੋ, ਮੇਰਾ ਤਾਂ ਮਰਨ ਕਰਤਾ, ਤਰਾ ਕਰਤਾ ਸੰਤਾਂ ਦਾ। ਪਤਾ ਨਹੀਂ ਕੀ ਖਾਂਦੇ, ਐਸੀ ਗੰਦੀ ਖੁਸ਼ਬੂ ਆਈ, ਮੇਰਾ ਦਿਮਾਗ ਖੋਲ ਕੇ ਰੱਖਤਾ। ਓ ਕਾਕਾ, ਛੇਤੀ ਬਾਹਰ ਆ।
ਨਾ ਇਹਦੇ ਘਰਦੇ ਆ ਕੋਈ ਨਾ। ਬੜੀ ਤਰੱਕੀ ਕੀਤੀ ਆ ਭੈਣੇ ਤੁਸੀਂ।
ਕਾਹਦੀ ਤਰੱਕੀ ਬਾਬਾ? ਆ ਸਾਡੇ ਮੁੰਡੇ ਤਾਂ ਹਜੇ ਤਰੱਕੀ ਵਾਲੇ ਹੱਥ ਵੀ ਨਹੀਂ ਧੋਤੇ ਸੀਗੇ, ਤੂੰ ਤਾਂ ਵਿੱਚ ਹੀ ਰੋਕਤੀਆਂ ਸਾਰੀਆਂ ਤਰੱਕੀਆਂ।
ਹੈ ਧੋਲੇਗਾ ਮੁੰਡਾ ਬੜਾ ਤਕੜਾ, ਵੇਖੋ ਮਗਰ ਮੱਛ ਜਿੱਡਾ ਤਿਆਰ ਹੋਇਆ।
ਹਾਂ, ਦੇਖਿਆ ਬਾਬਾ, ਇਹੋ ਜਿਹੇ ਹੁੰਦੇ ਸਾਡੇ ਜਵਾਕ।
ਖਾਂਦਾ ਪੀਂਦਾ। ਬਹਿ ਜਾ ਭੈਣੇ ਬਹਿ ਜਾ।
ਕਿੱਧਰ ਬਹਿ ਜਾ ਤੂੰ, ਕਿੱਧਰ ਵੜਿਆ ਫਿਰਦਾ ਬਾਬਾ ਘਰੋਂ? ਮੈਂ ਤਾਂ ਬਾਹਰ ਗਈ ਸੀ ਕਿਸੇ ਕਾ- ਕਿਸੇ ਕੰਮ ਗਈ ਸੀ ਮੈਂ ਜ਼ਰੂਰੀ।
ਮੰਦਾ ਨਾ ਬੋਲੀ ਸੰਤਾਂ ਨੂੰ, ਮੰਦਾ ਬੋਲੇਂਗੀ ਸ਼ਰਾਪ ਦੇ ਦਾਂਗੇ।
ਲੈ ਸ਼ਰਾਬ ਦੇਣ ਨੂੰ ਕੀ ਦੱਸ, ਮੈਂ ਨਹੀਂ ਕਿਹਾ ਚੋਲੇ ਚੁਲੇ ਨਾ ਮਰੀ ਨਾ ਪਕਾਈ।
ਤੂੰ ਕਿਹਾ ਸੀ ਨਾ ਵੀ ਚੋਲਾ ਲੈ ਕੇ ਜਾਈ, ਮੁੱਕਰੀ ਜਾਨੀ ਮੁੱਕਰੀ ਜਾਨੀ। ਆਹ ਗੱਲ ਕਰਦੇ ਹੀ ਮੁੱਕਰ ਗਈਆਂ ਭੈਣੇ, ਤੂੰ ਤਾਂ ਜਮਾਂ ਹੀ ਬੇਵਫਾ ਨਿਕਲੀ ਆ।
ਕੀ ਬੋਲੀ ਜਾਂਦਾ ਬਾਬਾ?
ਮੇਰੇ ਕਹਿਣ ਦਾ ਭਾਵ ਉਹ ਪੁੱਤਰਾ ਆ ਜਾ, ਤੂੰ ਤਾਂ ਆ ਜਾ। ਇੰਨੀ ਤਰੱਕੀ ਕੀਤੀ ਸੁੱਖ ਨਾਲ ਲੋਰ ਲੂਰੀ ਪਾਇਆ ਜਾ, ਢੱਠੇ ਵਰਗਾ ਪਿਆ ਤੁਰਦਾ ਵੇਖ ਬੈ ਬੈ ਕਰਦਾ।
ਆਇਆ ਸੁਣਾ
ਲੈ ਬਾਬਾ ਨਜ਼ਰ ਲਾਈ ਸਾਡੇ ਮੁੰਡੇ ਨੂੰ, ਮਾਰਦਾ ਗੱਲਾਂ ਆਖੇ ਢੱਠੇ ਵਰਗਾ ਕਦੇ ਗੈਣੇ ਵਰਗਾ ਕਹਿਣਾਗਾ।
ਐ ਸੰਤ ਫਕੀਰ ਦੀ ਕਦੇ ਨਜ਼ਰ ਨਹੀਂ ਲੱਗਦੀ ਹੁੰਦੀ ਭੈਣੇ, ਮੈਂ ਤੈਨੂੰ ਦੱਸਾਂ ਸਾਡੇ ਤਾਂ ਜੁੱਤੀ ਲੱਗਦੀ ਹੁੰਦੀ ਆ। ਆ ਪਹਿਲਾਂ ਲੱਗਦੀ ਆਉਂਦੀ ਸੀ, ਕੋਈ ਜੁੱਤੀ ਹੈਗੀ ਤਾਂ ਬਾਈ ਦੀ ਨਵੀਂ ਰਹੇ ਜੁੱਤੀ ਕੋਈ।
ਹੂੰ, ਲੱਗਦੀ ਹੁੰਦੀ ਤੁਹਾਡੀ ਜੁੱਤੀ। ਨਹੀਂ ਹੈ ਨਹੀਂ, ਕੋਈ ਨਹੀਂ, ਜਦੋਂ ਹੋਈ ਉਹ ਦੇ ਦਿਆਂਗੇ ਸਾਰੀਆਂ ਨਵੀਆਂ ਜੁੱਤੀਆਂ। ਤੇ ਵਿਆਹ ਵੀ ਦੇਖਣੇ ਆ ਨਾ ਨਾਲ, ਸਾ- ਪਹਿਲਾਂ ਤੈਨੂੰ ਦੇ ਦੇ ਲੈ ਵੱਡੇ ਜਵਾਕ ਨੂੰ।
ਐਂ ਕਰ ਤੂੰ ਮੈਨੂੰ ਐਂ ਕਰ, ਮਿਸਤਰੀ ਦਾ ਨੰਬਰ ਦੇ ਆਪਣੇ ਦਾ, ਜਿਨ੍ਹਾਂ ਦੇ ਕੋਲੇ ਗੱਲ ਹੋਈ ਸੀ, ਬੁਲਾਈਏ ਇੱਥੇ।
ਕਿਹੜੇ ਕਿਉਂ, ਕੀ ਗੱਲ ਹੋਈ ਸੀਗੀ? ਕਿਹੜੇ ਮਿਸਤਰੀ ਕੋਲ ਹੋਈ ਸੀ?
ਇਹ ਗੱਲ ਇਹੀ ਹੋਈ ਸੀ ਕਿ ਵੀ ਕਹਿੰਦੇ ਜਿਹੜੇ ਚੀਜ਼ਾਂ ਤੂੰ ਕਿਹਾ ਵੀ ਤੁਹਾਡਾ ਘਰ ਪੈ ਜੇ, ਕੋਠੀ ਦਾ ਮੂੰਹ ਐਂ ਹੋ ਜੇ, ਹੋਇਆ ਕਿ ਨਹੀਂ ਹੋਇਆ ਦੱਸ ਮੈਨੂੰ।
ਹਾਂ ਤੇ ਫਿਰ ਤੇਰੇ ਕਹਿਣ ਥੋੜੀ ਹੈ ਬਾਬਾ, ਉਹ ਤਾਂ ਸਾਡਾ ਮੁੰਡਾ ਬਾਹਰ ਗਿਆ, ਉਹ ਮਿਹਨਤ ਕਰਦਾਗਾ, ਤੇਰਾ ਵਿੱਚ ਲੱਲਾ ਨੀ ਕੱਖਾ ਨੀਗਾ, ਤੂੰ ਤਾਂ ਵਿਹਲਾ ਤੁਰਿਆ ਫਿਰਦਾਗਾ।
ਮੁੰਡਾ ਮੁੰਡਾ ਆਇਆ ਹੋਇਆ ਬਾਹਰੋਂ?
ਆਊਗਾ ਹੁਣ ਉਹ।
ਆਇਆ ਵਾ ਉੱਪਰ ਪਿਆ, ਉਹਨੂੰ ਬੁਲਾ, ਨੀਚੇ ਬੁਲਾ।
ਆਹੋ, ਵਿਆਹ ਕਰਾਂਗੇ ਆਪਾਂ ਉਹਦਾ। ਉਹ
ਬਾਬਾ।
ਆਹਾ ਹਾ, ਕਿੱਡਾ ਸਿਆਣਾ ਬੱਚਾ ਉਹ ਪਲਿਆ।
ਚੰਗਾ ਬਾਬਾ, ਹੱਥ ਜਿਹਾ ਨਾ ਲਾ, ਬਾਹਰੋਂ ਆਇਆ ਮੁੰਡਾ ਸਾਡਾ, ਬਿਮਾਰ ਕਰ ਦੇਗਾ।
ਕਿਹੜੀ ਕੰਟਰੀ 'ਚ ਸੀ ਪੁੱਤਰ ਆਪਾਂ?
ਕੈਨੇਡਾ ਦਾ ਬਾਬਾ, ਇੱਧਰ ਨੂੰ ਹੋ ਕੇ ਗੱਲ ਕਰ।
ਕੈਨੇਡਾ। ਪੁੱਤਰ ਕਿੱਥੇ ਜੇ ਕਰਕੇ?
ਕੈਨੇਡਾ ਸੀ ਬਾਬਾ।
ਹੂੰ
ਆਹੋ, ਉੱਥੇ ਹੀ ਰਹਿੰਦਾ ਗਾ। ਤੂੰ ਮੁੰਡੇ ਬਾਹਲੀ ਗੱਲ ਨਹੀਂ ਕਰਨੀ ਬਾਬੇ ਨਾਲ।
ਠੀਕ ਹੈ ਜੀ।
ਗੱਲ ਕਰਾਂਗੇ ਤਾਂ ਪੁੱਛਾਂਗੇ, ਕੋਈ ਟੈਨਸ਼ਨ ਚ ਆ ਬੱਚਾ? ਬੋਲ, ਟੈਨਸ਼ਨ ਚ ਹੈ ਨਾ?
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ ਬਾਬਾ।
ਨਹੀਂ ਬਾਬਾ, ਇਹਨੇ ਤਾਂ ਬਸ ਜਾਣਾ ਥੋੜੇ ਕਿ ਦਿਨਾਂ ਨੂੰ ਬਾਹਰ ਫੇਰ।
ਮਸਤਕ ਇਹ ਦੱਸਦਾ ਵਿਆਹ ਨਹੀਂ ਹੋਇਆ ਇਹਦਾ ਹਾਲੇ ਤੱਕ।
ਵਿਆਹ ਕੋਈ ਨਹੀਂ ਹੋ ਜਾਊਗਾ, ਸਾਨੂੰ ਕੈਨੇਡਾ ਨਾਲ ਬਥੇ- ਬਥੇਰੇ ਰਿਸ਼ਤੇ ਆ ਜਾਂਦੇ ਆ।
ਹੁੰਦਾ ਹੀ ਨਹੀਂ, ਹੁੰਦਾ ਨਹੀਂ,
ਹੁੰਦਾ ਕਾਹਤੋਂ ਨਹੀਂ ਬੇ? ਸਹੇਲੀ ਸੁਹੇਲੀ ਤਾਂ ਨਹੀਂ ਹੈਗੀ ਤੇਰੀ ਕੋਈ?
ਨਹੀਂ ਨਹੀਂ।
ਡਰਦਾ ਹੈ ਹੋਊਗਾ ਅੱਜ ਕੱਲ, ਨਾ ਹੋਵੇ ਤਾਂ ਜ਼ਮਾਨਾ ਹੀ ਨਹੀਂ।
ਚੱਲ ਬਾਬਾ, ਹੱਥ ਦੇਖ ਕੇ ਦੱਸ ਫਿਰ ਕੀ ਕੀ ਕਰੀਏ, ਕੋਈ ਹਿਸਾਬ ਕਿਤਾਬ ਦੇ ਲਿਆ ਕਹਾਣੀ।
ਇਹੀ ਗੱਲ ਤਾਂ ਭਾਲਦੇ ਹੁੰਦੇ ਅਸੀਂ।
ਹੂੰ, ਚੱਲ ਚੰਗਾ।
ਇਹਦਾ ਬਹੁਤ ਸਿਆਣਾ। ਸੱਚੀ ਸੱਚੀ ਦੱਸ, ਤੇਰਾ ਵਿਆਹ ਹੋਇਆ ਕਿ ਨਹੀਂ ਹੋਇਆ?
ਬਾਬਾ, ਵੇਖਣ ਵਾਲੇ ਆਉਂਦੇ ਆ ਪਰ ਵੇਖ ਕੇ ਮੁੜ ਜਾਂਦੇ ਆ, ਕੋਈ ਗੱਲ ਸਿਰੇ ਨਹੀਂ ਲੱਗਦੀ ਗੀ।
ਸੱਚਾ ਬੰਦਾ ਹੈ। ਵੇਖ ਤੂੰ ਬੋਲਦੀ, ਤੂੰ ਪਰਦਾ ਪਾ ਲੈਣਾ ਸੀ ਇਹਦੀਆਂ ਗੱਲਾਂ ਤੇ।
ਹੂੰ,
ਬੋਲਿਆ ਨਾ ਉਹਦੇ ਮਨ ਦੇ ਹਾਲਾਤ, ਇਹਦਾ ਬੇੜਾ ਤਾਰਨਗੇ ਸੰਤ ਅੱਜ।
ਚੱਲ ਤਾਰ ਦੇ।
ਲਿਆ ਬੱਚਾ ਹੱਥ ਦੇਖੀਏ। ਆਹਾ ਹਾ ਹਾ, ਨਹੀਂ ਨਹੀਂ ਨਹੀਂ, ਬੜਾ ਭਲਿਆ ਬੱਚਾ ਏ ਇਹ।
ਬਾਬਾ, ਰੇਖਾ ਨਾ ਚੋਰੀ ਕਰ ਲਈ।
ਠੀਕ ਆ, ਦੂਜਾ ਐ ਲੱਗਦਾ ਤੁਰਦਾ ਪਿੱਛੋਂ ਜਿਵੇਂ ਦੋ ਬੰਦੇ ਆਪਸ ਵਿੱਚ ਚੁਗਲੀਆਂ ਕਰਦੇ ਹੋਣ।
ਹੂੰ, ਚੱਜ ਦੀ ਗੱਲ ਕਰ ਬਾਬਾ ਕੋਈ।
ਤਕਦੀਰ ਤੇਰੀ ਸਿੱਧੀ ਐ ਬੇਟਾ, ਪਰ ਜਿਹੜੇ ਤੇਰੇ ਕਿਸਮਤ ਦੇ ਸਟਾਰ ਨੇ ਉਹ ਸਮੁੰਦਰ ਸਮੁੰਦਰ ਦੇ ਆਸੇ-ਪਾਸੇ ਤੁਰੇ ਫਿਰਦੇ ਨੇ।
ਹੱਥ ਨਾਲ ਆ ਬਾਬਾ ਲੀ- ਲੀਹਾਂ ਤੇ।
ਪੈਗ ਪੁੱਗ ਲਾਉਣਾ?
ਨਹੀਂ ਬਾਬਾ, ਪੈਗ ਨਹੀਂ ਲਾਉਂਦਾ।
ਜੇ ਨਹੀਂ ਲਾਉਂਦਾ ਫਿਰ ਸੰਤਾਂ ਨੂੰ ਲਵਾਈ ਮੜਾ ਜਿਹਾ।
ਲੈ।
ਇਹ ਸਾਡੀ ਕੋਈ ਆਪਸ ਦੀ ਗੱਲ ਹੈ, ਪ੍ਰਾਈਵੇਟ ਗੱਲ ਹੁੰਦੀ ਆ।
ਹੂੰ। ਦਾਰੂ ਪੀਣ ਦਾ ਮਾਰਾ ਬਾਬਾ ਲੱਗੀ।
ਨਹੀਂ ਨਹੀਂ ਨਹੀਂ, ਅਸੀਂ ਨਹੀਂ, ਇਹ ਗਾਂਹ ਤੁਰਦੀਆਂ ਗੱਲਾਂ ਭੈਣ ਮੇਰੀ ਇਹ ਜਿਹੜੇ ਸਾਡੇ ਮਰੇ ਨੇ ਨਾ ਪੁਰਾਣੇ, ਉਹ ਪੀਂਦੇ ਨੇ, ਅਸੀਂ ਨਹੀਂ ਪੀਂਦੇ।
ਹੂੰ। ਹੂੰ।
ਤੈਨੂੰ ਲੱਗਦਾ ਮੇਰੀ ਸਿਹਤ ਤੋਂ ਦਾਰੂ ਪੀਂਦਾ ਹੋਊਗਾ ਮੈਂ?
ਕੀ ਪਤਾ ਬਾਬਾ, ਤੂੰ ਤਾਂ ਤੂੰ ਤਾਂ ਹੋਰ ਹੀ ਮਛਲੀਆਂ ਖਾਣਾ ਜਿਹਾ ਲੱਗਦਾ।
ਆ ਜਾ ਭਰਾ।
ਤੂੰ ਤਾਂ ਬਾਬਾ ਸਭ ਤਾਂ ਮਗਰਮੱਛ ਵੀ ਖਾ ਜਾਂਦਾ ਹੋਏਗਾ।
ਇਹ ਇਹ ਤੁਹਾਡੇ ਸਿੰਦਰ ਕੌਣ ਹੈ?
ਸ਼ਿੰਦਰ।
ਹੂੰ, ਤਾਈ ਕੇ ਕੌਣ ਆ ਕੋਈ?
ਗਵਾਂਢਣਾ ਬਾਬਾ ਸਾਡੀ।
ਗਵਾਂਢ ਤਾਈ ਲੱਗਦੀ ਐ ਇਹਦੀ।
ਤਾਈ ਲੱਗਦੀ ਆ।
ਬਸ ਫਿਰ ਉਹਨੇ ਆ ਦੇਖ ਮਾਂਹ ਦੱਬੇ ਹੋਏ ਆ ਤੁਹਾਡਾ ਆ ਇਹ ਜਿਹੜਾ ਪਰਲਾ ਕੋਲਾ ਨਹੀਂ, ਉਹਦੇ ਥੱਲੇ ਮਾਂਹ ਦੱਬੇ ਹੋਏ ਆ ਵੀ ਇਹਦਾ ਕੰਮ ਠੱਪ ਰਵੇ।
ਅੱਛਾ। ਕੀ ਨਾਂ ਲੈਣਾ ਉਹਦਾ ਬੁੜੀ ਦਾ?
ਛਿੰਦਰ।
ਹੂੰ, ਉਹ ਤਾਂ ਮਰ ਗਈ। ਮਾਂ ਕਿਹੜੇ ਵੇਲੇ ਦੱਬ ਗਈ?
ਪਹਿਲਾਂ ਪਹਿਲਾਂ ਮਾਂਹ ਦੱਬ ਕੇ ਫਿਰ ਮਰੀ ਆ।
ਬਾਬਾ ਹੁਣ ਤਾਂ ਗਲ ਵੀ ਗਏ ਹੋਣਗੇ ਮਾਂ।
ਓਏ ਉਹਦੀ ਕਿਹੜਾ ਮਾਂ ਮਰੀ ਐ? ਮੈਂ ਤੁਹਾਨੂੰ ਦੱਸੀ ਜਾਣਾ ਵੀ ਜਦੋਂ ਇਹਦੇ ਕੰਮ ਠੱਪ ਕਰਨ ਤੋਂ ਪਹਿਲਾਂ ਉਹਨੇ ਮਾਂਹ ਦੱਬੇ, ਫਿਰ ਆਪ ਮਰੀ।
ਹੂੰ। ਹੂੰ ਹੂੰ।
ਸੱਚੀ ਗੱਲ ਆ, ਭਲਾ ਕੋਲਾ ਪੁੱਟ ਕੇ ਦੇਖ ਲਓ।
ਨਾ ਹੁਣ ਤੇਰੇ ਪਿੱਛੇ ਕੌਲਾ ਪੱਟ ਲਗੇ।
ਮੈਨੂੰ ਤਾਂ ਕੀ ਆ, ਮੁੰਡੇ ਦੇ ਫਿਊਚਰ ਦਾ ਸਵਾਲ ਆ, ਜ਼ਿੰਦਗੀ ਦਾ ਸਵਾਲ ਆ, ਵਿਆਹ ਨਹੀਂ ਹੋਵੇਗਾ।
ਹਾਂ। ਹੂੰ।
ਤੂੰ ਦੱਸ ਬੱਚਾ ਕਰਾਉਣਾ ਚਾਹੁੰਦਾ?
ਕੋਈ ਨੀ ਬਾਬਾ, ਹੋ ਜਾਊਗਾ। ਸਾਡੇ ਮੁੰਡੇ ਦਾ ਵਿਆਹ ਕੈਨੇਡਾ ਤੋਂ ਆਇਆ, ਇਹਨੂੰ ਬਥੇਰੇ ਰਿਸ਼ਤੇ ਹੋ ਜਾਣਗੇ ਇਹਨੂੰ।
ਹਾਂਜੀ ਹਾਂਜੀ ਬਾਬਾ।
ਇਹ ਕੈਨੇਡਾ ਕਨੂਡਾ, ਉਮਰ ਤਾਂ ਦੇਖ ਲੈ, ਪੱਕਿਆ ਪਿਆ ਹੈ ਪੂਰਾ।
ਹੂੰ, ਐਂ ਤਾਂ ਗੱਲ ਹੈਗੀ ਆ ਪਰ।
ਹਾਂ, ਵਿਆਹ ਅੱਜ ਕੱਲ ਬੱਚੇ ਛੱਬੀ ਸਤਾਈ ਸਾਲ ਦਾ ਹੁੰਦਾ ਹੈ, ਬੱਚਾ ਬੱਤੀ ਤੋਂ ਤੇਤੀ ਪਲੱਸ ਦਾ ਹੋਣਾ ਹੀ ਹੈ।
ਹੂੰ।
ਝੂਠ ਨਹੀਂ ਬੋਲਦੇ। ਉਹਦਾ ਵੀ ਹੋ ਜਾਏਗਾ, ਉਹਦੇ ਸਿਹਤ ਘਟਾਓ ਮਾੜੀ ਜੀ, ਉਹਨੂੰ ਉਹਨੂੰ ਆਵਾਜ਼ ਮਾਰੋ ਮਾੜੀ ਜੀ।
ਹੂੰ। ਬੇ ਮੋਟੇ ਮੋਟੇ।
ਕੀ ਨਾਂ ਉਹਦਾ? ਹਾਂ, ਮੋਟਾ ਹੀ ਆ ਨਾ।
ਨਹੀਂ, ਉਹਦਾ ਨਾਂ ਬਾਬਾ ਐ ਨੀ ਮੋਟਾ, ਉਹ ਤਾਂ ਪਤਾ ਨੀ ਕਹਿ ਕਹਿ ਕੇ ਮੋਟਾ ਕਰਤਾ ਸੀ।
ਅੱਛਾ, ਲੈ ਬੁਲਾਓ ਮਾੜਾ ਜਿਹਾ ਬੱਚੇ ਨੂੰ।
ਮੋਟੇ ਆ ਜਾਵੇ। ਪਤਾ ਨੀ ਕਿ
ਸੌਂ ਗਿਆ।
ਹੋਰ ਠੀਕ ਠਾਕ ਆ?
ਬਾ
ਸਿਆਣਾ ਤਾਂ ਹੈ।
ਬਾਹਲਾ ਮੂੰਹ ਤੇ ਨਾ ਲੱਗੀ ਚੰਗਾ ਬਾਬੇ ਦੇ, ਬਹਿ ਜਾ ਇੱਥੇ ਫੜ।
ਕਿਹੜੀ ਕਲਾਸ ਵਿੱਚ ਪੜਦਾ ਪੁੱਤਰ? ਬੈਠ ਬੱਚੇ, ਬੈਠ ਮੇਰਾ। ਕਿਹੜੀ ਕਲਾਸ ਵਿੱਚ ਪੜਦਾ?
ਦਸਵੀਂ ਚ।
ਦਸਵੀਂ ਚ।
ਹੂੰ।
ਪੇਪਰਾਂ ਦੀ ਤਿਆਰੀ
ਚੱਲੀ ਜਾਂਦੀ ਬਸ।
ਕਿਹਦੀ ਚੱਲੀ ਜਾਂਦੀ?
ਤਿਆਰੀ ਪੇਪਰਾਂ ਦੀ।
ਉੱਚੀ ਬੋਲ ਮਾੜਾ ਜਿਹਾ।
ਪੇਪਰਾਂ ਦੀ ਤਿਆਰੀ ਚੱਲੀ ਜਾਂਦੀ ਮੈਂ ਕਿਹਾ।
ਐਡੀ ਸਿਹਤ ਆ। ਅੱਛਾ ਅੱਛਾ, ਠੀਕ ਆ। ਮੈਥ ਕਿਵੇਂ ਆ ਤੇਰਾ?
ਮੈਂ ਤਾਂ ਠੀਕ ਆ, ਕਰ ਲਈਦੀ ਆ।
ਤੈਨੂੰ ਆਉਂਦਾ ਬਾਬਾ ਮੈਥ?
ਆਂਦਾ। ਪੰਜਾਹ ਤੇ ਪੰਜਾਹ ਕਿੰਨੇ ਹੁੰਦੇ?
ਸੌ।
ਸੌ ਰੁਪਿਆ ਲੈ ਆਪਦੀ ਮਾਂ ਤੋਂ।
ਲੈ ਹੋਰ ਆ, ਪਤਾ ਨੀ ਤਾਂ ਕਿਤੇ ਢਾਵੇਂ ਦੇ ਦਿਆਂ।
ਲੈ।
ਚੱਲ ਫਿਰ ਤੁਹਾਡਾ ਅਸੀਂ ਚੱਲੇ, ਠੀਕ ਆ, ਤੁਹਾਡਾ ਕੰਮ ਕੁਛ
ਨਾ ਜਾਂਦਾ ਜਾ।
ਨਹੀਂ ਨਹੀਂ, ਬੈਠੋ ਬਾਬਾ ਜੀ, ਬੈਠੋ।
ਵੀ ਨਹੀਂ ਹੋਣਾ। ਤੂੰ ਬੇਟਾ ਸੌ ਰੁਪਈਏ ਦਾ ਸਕੈਨਰ ਕਰ ਦੇ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨੰਬਰ ਨੋਟ ਕਰ, ਅਠੱਤਰ ਤਿੰਨ ਪਝੱਤਰ ਚੌਵੀ ਅੱਠ ਅੱਸੀ।
ਕੋਈ ਗੱਲ ਨਹੀਂ, ਕਰ ਦਿਆਂਗੇ ਕਰ।
ਸੌ ਤੇਰਾ ਹੋ ਗਿਆ, ਸੌ ਇਹਦਾ ਹੋ ਗਿਆ, ਮੈਂ ਦੋ ਸੌ ਰੁਪਈਏ ਚ ਤੇਰੇ ਘਰ ਦੀ ਕਾਇਆ ਪਲਟਦੀ ਆ।
ਨਾ ਕੋਈ ਮਾਰੀ ਜਾਂਦਾ ਭਕਾਈ।
ਚੱਲ ਠੀਕ ਆ, ਤੂੰ ਕਿਸੇ ਹੋਰ ਤੋਂ ਹੀ ਹੱਲ ਕਰਵਾ ਲਾ।
ਨਹੀਂ ਨਹੀਂ ਬਾਬਾ, ਬਹਿ ਜਾਓ, ਬਹਿ ਜਾਓ ਬਾਬਾ, ਬਹਿ ਜਾਓ।
ਹਾਂ, ਇਹ ਬੱਚਾ ਸਿਆਣਾ।
ਲੈ ਕੇ ਆ ਮੁੰਡੇ ਬਿਠਾਈ ਜਾਣਾ, ਇਹ ਤਾਂ ਬੂ ਬਣਾਇਆ ਹੈਗਾ, ਪਤਾ ਨੀ ਕਿੱਥੋਂ ਆ ਗਿਆ ਮੂੰਹ
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਬੱਚਾ ਨਾਮ ਕੀ ਤੇਰਾ?
ਚੱਕ ਕੇ।
ਮੇਰਾ ਨਾਂ ਸੁਖਦੀਪ ਜੀ।
ਸੁਖਦੀਪ ਉਰਫ ਸੀਪਾ।
ਹਾਂਜੀ ਹਾਂਜੀ।
ਹਾਂ ਬੱਚੇ, ਇਹ ਇਹ ਦੇਖ, ਇਹ ਸਿਆਣੇ ਬੱਚੇ ਹੁੰਦੇ ਨੇ ਨਛੱਤਰ। ਪੁੱਤਰ ਜਾ ਤੂੰ ਪਾਣੀ ਲੈ ਕੇ ਆ, ਤੇਰੇ ਤਵੀਤ ਘੋਲ ਕੇ ਪਿਆ ਵਾਂ। ਤੂੰ ਤਾਂ ਕੱਚੇ ਥਾਂ ਮੇਰੀ ਧਰਤੀ ਮਾਂ ਤੇ ਆਉਣਾ, ਹਰੇ ਵਾਈ ਚ ਉੱਥੇ ਆਓ ਪੁੱਤਰ।
ਨਾ ਬਾਬਾ। ਨਾ।
ਕੀ ਬਾਬਾ, ਪਤਾ ਨੀ ਤੂੰ ਕੀ ਮੰਤਰ ਮਾਰੇਂਗਾ।
ਆ ਹਰੇ ਐਂ ਕਰ, ਉਹਦਾ ਮੋਟੇ ਦਾ ਕੋਈ ਪਤਾ ਨਹੀਂ ਸੌ ਸੂ ਜਾਵੇ, ਤੂੰ ਉਹਨੂੰ ਲੈ ਕੇ ਆ ਅੰਦਰੋਂ ਜਾ। ਆ ਭੈਣ ਮੇਰੇ ਕੇ ਇੱਥੇ ਬੈਠ, ਦਿਲ ਦੀਆਂ ਗੱਲਾਂ ਕਰੀਏ, ਅ, ਦਲਜੀਤ ਦੀਆਂ ਗੱਲਾਂ ਕਰੀਏ ਦਲਜੀਤ।
ਕੀ ਬਾਬਾ? ਹਾਂ ਬਾਬਾ, ਦਲਜੀਤ ਨੇ ਤਾਂ ਬਹੁਤ ਸੇਵਾ ਕੀਤੀ ਆ ਹਨਾ ਪੰਜਾਬ ਦੀ।
ਆ ਹਾ ਹਾ, ਓ ਵਾਹ ਵੀ, ਬੈਠ ਬੱਚਾ। ਕੌਣ ਹੈ ਉਹ ਪਰਾਜਾ ਬੰਦਾ? ਇਹਦਾ ਵੀ ਹੱਥ ਵੇਖ ਲਈਏ।
ਕਿਹੜਾ ਓਪਰਾ ਬਾਬਾ?
ਹਾਂ।
ਇਹ ਉਹੀ ਨਹੀਂ ਬਾਬਾ ਜਿਹੜਾ ਪਿਛਲੇ ਸਾਲ ਆਇਆ ਸੀ?
ਜਿਹਨੇ ਕੇਜਰੀਵਾਲ ਦੀ ਟੀ-ਸ਼ਰਟ ਪਾਈ ਸੀ, ਉਹੀ ਬਾਬਾ ਇਹ।
ਇਹ ਇਹ ਵੈਸੇ ਪ- ਪਰਾਇਆ ਜਾਂ ਅ, ਮਾਨਵ ਕੌਣ ਹੈ?
ਤੈਨੂੰ ਕੌਣ ਲੱਗਦਾ ਗਾ?
ਇਸ ਘਰ ਦਾ ਮਾਲਕ ਤਾਂ ਲੱਗਦਾ ਨਹੀਂ ਮੈਨੂੰ।
ਮਾਲਕ ਹੀ ਇਸ ਘਰ ਦਾ, ਜਿਹੜਾ ਤੈਨੂੰ ਲੱਗਦਾ ਨੀ।
ਮੈਂ ਤਾਂ ਇਹ ਕਹਿੰਦਾ ਸੀ ਪੱਗ ਤੋਂ ਬਿਨਾਂ ਵੀ ਸੋਹਣਾ ਲੱਗਦਾ। ਹਾਂ, ਪਰ ਇਸ ਬੱਚੇ ਦਾ ਵੀ ਹੱਥ ਵੇਖਣਾ ਪੈਣਾ ਮੈਨੂੰ।
ਸੋਹਣਾ ਲੱਗਦਾ ਨਾ?
ਬਾਬਾ, ਹਜੇ ਤੂੰ ਮੇਰਾ ਹੱਥ ਨਹੀਂ ਵੇਖਿਆ। ਇਹ ਤੂੰ ਪਿਛਲੇ ਸਾਲ ਆਇਆ ਜਿਹਨੂੰ ਪਿਛਲੇ ਸਾਲ ਭਜਾਇਆ ਸੀਗਾ, ਯਾਦ ਨਾ? ਸਰਦੀਆਂ 'ਚ ਆਇਆ ਸੀ ਇਹ।
ਉਹੀ ਆ ਇਹ।
ਬਾਬਾ, ਕੋਈ ਕੰਮਕਾਰ ਕਰ ਲਾ, ਐਵੇਂ ਬਗੂਣਿਆਂ ਵਾਂਗੂ ਗਲੀਆਂ 'ਚ ਨਾ ਤੁਰਿਆ ਫਿਰਦਾ ਰਹਿ।
ਇਹ ਮਾਤਾ ਜੀ ਢਿੱਲੇ
ਸਭ ਕੁਝ ਠੀਕ ਠਾਕ ਆ।
ਹੈ?
ਠੀਕ ਆ ਬਾਬਾ, ਤੂੰ ਦੱਸ ਹੁਣ ਕੀ ਕਰਨਾ, ਕਿੱਧਰ ਨੂੰ ਜਾਣਾ?
ਮੇਰੀ ਗੱਲ ਸੁਣ ਬਾਬਾ, ਇੱਥੇ ਰਹਿ ਦਿਹਾੜੀ ਅ, ਤੈਨੂੰ ਅ, ਇੱਥੇ ਰਹਿ, ਰੰਗ ਰੁੰਗ ਕਰਨਾ ਕੋਠੀ ਨੂੰ, ਸਾਨੂੰ ਵੀ ਦਿਹਾੜੀਆ ਚਾਹੀਦਾ ਇੱਕ।
ਹਾਂ ਬਾਬਾ, ਸਾਨੂੰ ਉਹ ਚਾਹੀਦਾ ਇੱਕ ਲੇਬਰ ਵਾਲਾ ਬੰਦਾ।
ਨਹੀਂ, ਮੈਂ ਲੇਬਰ ਕਰਾਂਗਾ।
ਨਾ ਬਾਬਾ, ਹੋਰ ਤੂੰ ਕੀ ਕਰਨਾ, ਰੋਟੀਆਂ ਖਾ ਤੇ।
ਕਰਨੀ ਪੈਣੀ ਆ, ਤੁਸੀਂ ਵਿਹਲੀਆਂ ਖਾਂਦੇ ਹੋ, ਤੁਹਾਨੂੰ ਪਤਾ ਨਹੀਂ ਹੈਗਾ? ਲੋਕ ਮਿਹਨਤ ਕਰਕੇ ਰੋਟੀ ਖਾਂਦੇ ਆ।
ਅਸੀਂ ਕਰਨੀ ਵਾਲੇ, ਅਸੀਂ ਕਰਨੀ ਵਾਲੇ ਇਹ ਕੰਮ ਕਰਾਂਗੇ।
ਲੈ,
ਕਿਹੜੀ ਕਰਨੀ ਵਾਲਾ ਤੂੰ?
ਕ- ਇਹ ਤੁਹਾਡਾ ਐਡਾ ਵੱਡਾ ਘਰ ਪਵਾਤਾ ਹੈ, ਤੂੰ ਤੇ ਹੋਰ ਕੀ ਕਰਦੇ?
ਕੀ ਕਰਨੀ ਕਰਦਾ ਬਾਬਾ ਤੂੰ? ਤੂੰ ਪਵਾਇਆ ਬਾਬਾ, ਇਹ ਤਾਂ ਸਾਡੇ ਮੁੰਡੇ ਨੇ ਮਿਹਨਤ ਕੀਤੀ ਹੈਗੀ, ਤੂੰ ਕੀ ਕੀਤਾਗਾ?
ਆਹ ਫਾੜ ਇਹਦੀਆਂ ਗੰਢਲੀ ਜੀ, ਦੇਖ ਇਹਦੇ ਚ ਕੀ ਆ।
ਇਹ-
ਇਹਨੂੰ ਅੰਦਰ ਬੰਦ ਕਰੋ ਜੀ।
ਚੱਲ ਇਹਨੂੰ ਅੰਦਰ ਕਰੋ ਬੰਦ ਬਾਬੇ ਨੂੰ।
ਇਹਦੇ ਵਿੱਚ ਇਹ ਨਹੀਂ ਨਹੀਂ, ਇਹ
ਚੱਲ ਬਾਬਾ, ਚੱਲ
ਚੱਲ ਬਾਬਾ,
ਮੈਂ ਚਲਾ ਜਾਨਾ।
ਬਾਬਾ, ਖੜਾ ਹੋ।
ਹਾਂ।
ਘਾਹ ਘਾਹ ਸਾਰਾ ਪੱਟਣ ਵਾਲਾ ਪਿਆ। ਆ ਜਾ,
ਚੱਲ
ਨਹੀਂ ਨਹੀਂ, ਮੈਂ ਫੇਰ
ਆ ਜਾ, ਆ ਜਾ।
ਬਾਬਾ, ਸਾਡਾ ਘਾਹ ਘੂ ਖੋਲ।
ਕਦੇ ਫੇਰ ਕਦੇ ਆਵਾਂਗਾ।
ਆ ਜਾ, ਆ ਜਾ।
ਫੇਰ ਕਦੇ ਫੇਰ ਆਵਾਂਗਾ ਕਿਤੇ।